ਭਵਿੱਖ ਪੜ੍ਹਾਈ ਵਾਲਿਆਂ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਤਰਨ ਤਾਰਨ ਵਾਲਿਓ ਗੱਲ ਸੁਣ ਲਿਓ, ਆਉਣ ਵਾਲੇ ਸਮੇਂ 'ਚ ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਜ਼ਿਆਦੇ ਨੇ ਜਾਂ ਜਿਹਦੇ ਕੋਲੇ ਦੁਕਾਨਾਂ ਨੇ ਜਾਂ ਜਿਹਦੇ ਕੋਲੇ ਜ਼ਮੀਨ ਹੈ। ਉਹ ਜ਼ਮੀਂਦਾਰ ਜਾਂ ਸੇਠ ਨਹੀਂ ਮੰਨੇ ਜਾਣਗੇ, ਉਹ ਵੱਡੇ ਬੰਦੇ ਮੰਨੇ ਜਾਣਗੇ ਜਿਹਦੇ ਜਵਾਕ ਪੜ੍ਹੇ ਲਿਖੇ ਨੇ। ਜ਼ਮੀਨਾਂ ਤੇ ਕਬਜ਼ੇ ਹੋ ਜਾਂਦੇ ਆ, ਦੁਕਾਨਾਂ ਵਿਕ ਜਾਂਦੀਆਂ, ਸੋਨਾ ਚੋਰੀ ਹੋ ਸਕਦਾ ਹੈ, ਪਰ ਜਿਹੜੀ ਵਿੱਦਿਆ ਹੈ ਉਹ ਤੁਹਾਡੇ ਇੱਥੇ ਹੈ, ਉਹ ਚੋਰੀ ਨਹੀਂ ਹੋ ਸਕਦੀ। ਉਹ ਜਿੱਥੇ ਜਾਓਗੇ ਨਾਲ ਹੀ ਜਾਊ। ਸੋ ਇਸ ਕਰਕੇ ਜਵਾਕਾਂ ਨੂੰ ਪੜ੍ਹਾਈਏ। ਚੰਗੇ ਸਕੂਲ ਖੋਲ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਰੂਲ ਬਣਾ ਰਹੇ ਹਾਂ ਕਿ ਜਿਹੜੇ ਵੀ ਮਾਸਟਰ ਤੇ ਡਾਕਟਰ ਨੇ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਤੁਸੀਂ, ਅਸੀਂ ਸਰਕਾਰੀ ਮੈਡੀਕਲ ਕਾਲਜਾਂ 'ਚੋਂ ਤੁਹਾਨੂੰ MBBS ਕਰਾਵਾਂਗੇ, ਸਸਤੀ ਹੋ ਜਾਂਦੀ ਹੈ, ਪ੍ਰਾਈਵੇਟ 'ਚ ਫੀਸਾਂ ਬਹੁਤ ਨੇ। ਆਪਣੇ ਕੋਲੇ ਮੈਡੀਕਲ ਕਾਲਜ ਨੇ, ਹੋਰ ਵੀ ਬਣਾ ਰਹੇ ਹਾਂ ਵੀ ਮੈਡੀਕਲ ਤੁਹਾਨੂੰ ਡਾਕਟਰ ਬਣਾ ਦਾਂਗੇ, ਪਰ ਤੁਹਾਡੇ ਨਾਲ ਸਾਨੂੰ ਐਗਰੀਮੈਂਟ ਕਰਨਾ ਪੈਣਾ ਹੈ ਕਿ 2 ਸਾਲ ਤੁਸੀਂ ਬਾਰਡਰ ਏਰੀਏ ਦੀ ਜਾ ਕੇ ਸੇਵਾ ਕਰੋਗੇ। ਇੱਥੇ ਆਉਂਦਾ ਹੀ ਨਹੀਂ ਕੋਈ, ਜੇ ਆ ਜੇ ਤਾਂ ਬਦਲੀ ਕਰਾ ਜਾਂਦੇ ਨੇ। ਨਾ ਮਾਸਟਰ ਆਵੇ, ਨਾ ਡਾਕਟਰ ਆਵੇ, ਨਾ ਕੋਈ ਮੁਲਾਜ਼ਮ ਇੱਥੇ ਲਾ ਦਿਓ, ਉਹ ਨਹੀਂ ਜੀ ਉੱਧਰ ਮਾਰਿਆ ਚੱਕ ਕੇ ਜੀ। ਉਹ ਮੈਂ ਕਹਿਣਾ ਯਾਰ ਐ ਨਾ ਕਰੋ, ਉਹ ਵੀ ਲੋਕ ਨੇ, ਉਹ ਵੀ ਇਨਸਾਨ ਨੇ, ਉੱਥੇ ਸੇਵਾ ਕਰੋ। ਭੱਤਾ ਦੇ ਦਾਂਗੇ, ਵੱਧ ਦੇ ਦਾਂਗੇ ਜੀ ਉਹਨਾਂ ਨਾਲੋਂ ਕਿ ਬਾਰਡਰ ਏਰੀਏ ਨੂੰ ਆਪਾਂ ਕੋਸ਼ਿਸ਼ ਕਰ ਦਾਂਗੇ ਕਿ ਆਹ ਬਾਰਡਰ ਏਰੀਆ, ਇੱਥੇ ਤੁਸੀਂ ਜੇ ਕੰਮ ਕਰੋਗੇ ਤੁਹਾਨੂੰ ਤਨਖਾਹ ਵੱਧ ਮਿਲੂ, ਭੱਤਾ ਵੱਧ ਮਿਲੂ, ਕੋਈ ਗੱਲ ਦੇ ਦਾਂਗੇ, ਪਰ ਆਪਾਂ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਛੱਡ ਦਾਂਗੇ ਆਪਾਂ ਤੁਹਾਨੂੰ। ਮੈਂ ਕੱਲ ਸਾਰੇ ਪਿੰਡਾਂ 'ਚ ਗਿਆ, ਸਾਰੇ ਪਿੰਡਾਂ 'ਚ ਮੈਂ ਪੁੱਛਿਆ ਵੀ ਇਹ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ? ਸਾਰਿਆਂ ਨੇ ਐਂ ਕੀਤਾ। ਉਹ ਨਾ ਜੀ, ਕਹਿੰਦੇ ਸਾਡੇ ਕੋਲ ਕਿੱਥੇ ਮੁੱਖ ਮੰਤਰੀ, ਸਾਨੂੰ ਤਾਂ ਕਹਿੰਦੇ 15-15 ਦਿਨ ਸਰਪੰਚ ਨਹੀਂ ਤੇ ਆਉਂਦਾ। ਇੱਥੇ ਵੀ ਪਹਿਲੀ ਵਾਰ ਆਇਆ ਉੱਥੇ। ਮੈਨੂੰ ਐ ਸੀ ਸੜਕ ਤੇ ਚੱਲ ਜਾਂਦੇ ਜਾਂਦੇ ਕਦੇ ਖੜ ਗਿਆ ਹੋਣਾ ਕੋਈ। ਉਹ ਵੀ ਨਹੀਂ ਕਰਦੇ, ਉਹ ਨਹੀਂ ਕਰਦੇ। ਉਹਨਾਂ ਦੇ ਅਸਲ 'ਚ ਨਾ ਦਿਲ ਪੱਥਰ ਦੇ ਹੋ ਗਏ ਜੀ ਸਰਪੰਚ ਸਾਹਿਬ। ਉਹਨਾਂ ਨੂੰ ਤਾਂ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ। ਉਹਨਾਂ ਖੋਪੇ ਲਾ ਲਿਆ ਐ, ਜਿਵੇਂ ਲੱਗੇ ਹੁੰਦੇ ਨਾ ਆਪਣੇ ਘੋੜੇ ਦੇ ਜਾਂ ਜਿਹੜਾ ਬਲਦਾਂ ਦੇ, ਜਾਂ ਜਦੋਂ ਖੂਹ ਤੇ ਜੋੜਦੇ ਸੀਗੇ ਊਠ ਬੋਤੇ, ਖੋਪੇ ਲਾ ਦਿੰਦੇ ਸੀ। ਖੋਪੇ ਲਾਤੇ, ਪਬਲਿਕ ਦੇ ਵੀ ਖੋਪੇ ਲਾਤੇ, ਵੀ ਦਿਖੇ ਹੀ ਨਾ ਹੋਰ ਕੁਛ। ਉਹ ਜਿਹੜਾ ਖੂਹ ਤੇ ਜੋੜਦੇ ਹੁੰਦੇ ਸੀ ਉਹਤੇ ਖੋਪੇ ਲਾਉਂਦੇ ਸੀ ਵੀ ਉਹਨੂੰ ਆਲੇ ਦੁਆਲੇ ਨਾ ਦਿਖੇ। ਇੱਕ ਵਾਰੀ ਉਹਦੇ ਡੰਡਾ ਮਾਰ ਕੇ ਉਹਨੂੰ ਐ ਹੱਕ ਦਿੰਦੇ ਸੀ, ਉਹ ਐ ਹਲਟੀ ਨੂੰ ਗੇੜੀ ਜਾਂਦਾ ਸੀ, ਗੇੜੀ ਜਾਂਦਾ ਸੀ ਖੂਹ ਨੂੰ, ਤੇ ਉਹਨੂੰ ਐ ਲੱਗਦਾ ਸੀ ਉਹ ਪਿੱਛੇ ਹੀ ਤੁਰਿਆ ਹੁੰਦਾ ਜਿਹੜਾ ਡੰਡਾ ਮਾਰਦਾ, ਜੇ ਮੈਂ ਖੜ ਗਿਆ ਡੰਡਾ ਮਾਰੂਗਾ। ਉਹ ਤੁਰਿਆ ਫਿਰਦਾ ਰਹਿੰਦਾ ਸੀ, ਆਪ ਨੱਕਿਆਂ 'ਚ ਫਿਰਦੇ ਰਹਿੰਦੇ ਸੀ ਜ਼ਿਮੀਂਦਾਰ ਪਾਣੀ ਲਾਉਂਦੇ। ਸ਼ਾਮ ਨੂੰ ਜਦੋਂ ਉਹਨੂੰ ਖੜਾਉਂਦੇ ਸੀ ਹਲਟੀ ਨੂੰ, ਖੂਹ ਨੂੰ, ਉਦੋਂ ਸੋਚਦਾ ਸੀ ਊਠ, ਬੋਤਾ ਕਹਿ ਦਿੰਦੇ ਉਹਨੂੰ। ਇਹਨਾਂ ਨੂੰ ਤਾਂ ਦੋਨੇ ਨਹੀਂ ਪਤਾ ਹੋਣਾ, ਸੁਖਬੀਰ ਬਾਦਲ ਹੋਰਾਂ ਨੂੰ ਵੀ ਊਠ ਤੇ ਬੋਤਾ ਕੀ ਹੁੰਦਾ, ਤਾਂ ਕੈਮਲ ਕਹਿੰਦੇ, ਕੈਮਲ। ਤੇ ਜਦੋਂ ਉਹਨੂੰ ਖੜਾਉਂਦੇ ਸੀ ਉਹ ਸੋਚਦਾ ਸੀਗਾ, ਲੈ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ, ਤੜਕੇ ਦੇ ਤੁਰੇ ਹੋਏ ਆ ਬਈ, ਸਵੇਰ ਦੇ ਤੁਰੇ ਹੋਏ ਆ। ਤੇ ਜਦੋਂ ਖੋਪੇ ਲਾਹੁੰਦੇ ਸੀ ਉੱਥੇ ਹੀ ਖੜੇ ਹੁੰਦੇ ਸੀ। ਐਂ ਆਪਾਂ ਨੂੰ ਖੋਪੇ ਲਾ ਕੇ ਤੋਰੀ ਫਿਰਦੇ ਸੀ, 5 ਸਾਲ ਬਾਅਦ ਆਪਣੇ ਖੋਪੇ ਖੁੱਲਦੇ ਸੀ, ਆਪਾਂ ਸੋਚਦੇ ਸੀ ਬਹੁਤ ਦੂਰ ਆ ਗਏ ਹੋਵਾਂਗੇ, ਉੱਥੇ ਹੀ ਫਿਰਦੇ ਹੁੰਦੇ ਸੀ ਆਪਾਂ। ਉਹੀ ਚੁੱਲ੍ਹਾ, ਉਹੀ ਘਰ, ਉਹੀ ਬੈਠਕ, ਉਹੀ ਸਕੂਟਰ, ਉਹੀ ਸਾਈਕਲ, ਉਹੀ ਦਿਹਾੜੀ, ਸਾਰਾ ਕੁਝ ਉਹੀ। ਸੋ ਇਹ ਖੋਪੇ ਲਾਹੀਏ ਹੁਣ, ਕੁਛ ਤਾਂ ਲਾਹ ਲਏ ਆਪਾਂ ਨੇ। ਜਦੋਂ ਖੋਪੇ ਲਾਹੇ ਨੇ ਤਾਈਓ ਇਹ ਹਾਰੇ ਨੇ, ਨਹੀਂ ਤਾਂ ਇਹਨਾਂ ਨੇ ਅੱਖਾਂ ਬੰਦ ਕਰ ਰੱਖੇ ਸੀ ਆਪਣੀਆਂ। ਨਹੀਂ ਇਹ ਕਿਤੇ ਹਾਰਨ ਵਾਲੇ ਹੈਗੇ ਸੀ ਵੀ ਪ੍ਰਕਾਸ਼ ਸਿੰਘ ਬਾਦਲ ਹਾਰ ਜੂਗਾ, ਕਦੇ ਸੋਚਿਆ ਸੀ? ਪਰ ਪ੍ਰਮਾਤਮਾ ਹੈ ਜੀ, ਸ਼ਾਹ ਮੁਹੰਮਦ ਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਸ਼ੁਰੂ ਬਹੁਤ ਧੜੱਲੇ ਨਾਲ ਹੁੰਦਾ ਹੈ, ਅਖੀਰ ਕਈ ਵਾਰੀ ਬੰਦੇ ਨੂੰ ਜਲਾਲਤਾਂ ਝੱਲਣੀਆਂ ਪੈ ਜਾਂਦੀਆਂ ਬਾਬੇ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ। ਡਰੀਏ ਮਹਾਰਾਜ ਤੋਂ। ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ, ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ। ਇਹ ਵਕਤ, ਵਕਤ ਬਹੁਤ ਵੱਡੀ ਚੀਜ਼ ਹੈ।